ਡਾਕਟਰ ਮਹਿਤਾ, ਸਾਨੂੰ ਸਭ ਤੋਂ ਪਹਿਲੇ ਤਾਂ ਇਹ ਦੱਸੋ ਕਿ ਜਿਹੜੀ ਨੌਂ ਅੱਠ ਅੱਠ ਸੁਸਾਈਡ ਪ੍ਰੀਵੈਂਸ਼ਨ ਲਾਈਨ ਹੈ, ਉਹ ਕੀ ਹੈ ਤੇ ਇਹਦੀ ਜ਼ਰੂਰਤ ਕਿਉਂ ਮਹਿਸੂਸ ਹੋਈ?
ਨੌਂ ਅੱਠ ਅੱਠ ਜਿਹੜੀ ਹੈਲਪਲਾਈਨ ਹੈਗੀ, ਇਹ ਬਹੁਤ ਜ਼ਰੂਰੀ ਹੈਗੀ because ਇਹ ਬਹੁਤ ਸਟਿਗਮੈਟਿਕ ਹੁੰਦਾ ਹੈਗਾ। ਤੁਸੀਂ ਦੇਖੋ, ਕਿਸੇ ਨੂੰ ਵੀ ਐਮਬੈਰਸਿੰਗ ਲੱਗਦਾ ਹੈ ਕਿ ਮੈਂ ਕਿਸੇ ਜਾਵਾਂ, ਮੈਂ ਹੱਟਾ ਕੱਟਾ ਬੰਦਾ ਹੈਗਾ, ਮੈਂ ਕਿਸੇ ਨੂੰ ਹੈਲਪ ਮੰਗਣ ਜਾਵਾਂ ਕਿ ਬਈ ਮੈਂ ਸੰਗਦਾ ਹੈਗਾ ਕਿ ਮੈਂ ਕਿੱਦਾਂ ਕਵਾਂ ਕਿ ਮੇਰਾ ਜੀਣ ਦਾ ਜੀ ਨਹੀਂ ਕਰਦਾ। ਮੈਂ ਹੋ ਸਕਦਾ ਮੈਂ ਡਿਪਰੈਸ਼ਨ ਹਾਂ, ਤੁਹਾਨੂੰ ਕੀ ਪਤਾ ਮੈਂ ਡਿਪਰੈਸ਼ਨ ਹੈ ਨਹੀਂ ਹੈ। ਮੈਨੂੰ ਆਪਣੇ ਘਰ ਦੇ ਨਾਲ ਗੱਲ ਕਰਨ ਦੇ ਸੰਗ ਆਉਂਦੀ ਹੈ ਜਾਂ ਮੈਂ ਕਿਸੇ ਹੋਰ ਕੋਈ ਯਾਰ ਦੋਸਤ ਨਾਲ, ਕਿਸੇ ਰਿਸ਼ਤੇਦਾਰ ਨਾਲ ਮੈਂ ਡਿਸਕਸ ਨਹੀਂ ਸੀ ਕਰ ਸਕਦਾ। ਤੇ ਇਹ ਕੌਨਫੀਡੈਂਸ਼ੀਅਲ ਹੈਲਪਲਾਈਨ ਹੈਗੀ ਜਿੱਥੇ ਪ੍ਰੋਫੈਸ਼ਨਲ ਹੈਗੇ ਨੇ, and not only the person ਜਿਹਨੂੰ ਸੁਸਾਈਡਲ ਆਈਡੀਏਸ਼ਨ ਹੈਗੀ, ਬਟ ਜੇ ਤੁਹਾਨੂੰ ਕਿਸੇ ਦੇ ਬਾਰੇ 'ਚ ਕੰਸਰਨ ਹੈਗਾ ਜਾਂ ਕਿਸੇ ਨੂੰ ਲੱਗਦਾ ਹੈ ਕਿ ਬਈ ਇਹ ਖੁਦਕੁਸ਼ੀ ਕਰਨ ਵਾਲਾ ਹੈਗਾ ਜਾਂ ਹੈਗੀ, ਤੇ ਉਹਦੇ ਬਾਰੇ ਵੀ ਤੁਸੀਂ ਗੱਲ ਕਰ ਸਕਦੇ ਹੋ। ਤੇ ਸਮੈਰਿਟਨਸ ਬੜੇ ਪ੍ਰੋਫੈਸ਼ਨਲੀ ਟ੍ਰੇਨਡ ਹੈਗੇ and they can actually help you in that moment of crisis ਜਿਹਨੂੰ ਕਹਿੰਦੇ ਆ।
ਇਹ ਕੋਵਿਡ ਤੋਂ ਬਾਅਦ ਹੀ ਨੌਂ ਅੱਠ ਅੱਠ ਐਸਟੈਬਲਿਸ਼ ਕਿਉਂ ਹੋਈ? ਉਸ ਤੋਂ ਪਹਿਲਾਂ ਕਿਉਂ ਨਹੀਂ ਇਸ ਤਰ੍ਹਾਂ ਹੋਇਆ?
ਪਹਿਲਾਂ ਹੁੰਦਾ ਸੀ ਕਿ ਦੋ ਪੁਆਇੰਟ ਸੱਤ ਪਰਸੈਂਟ ਸੁਸਾਈਡ ਰੇਟ ਸੀਗਾ ਕੋਵਿਡ ਤੋਂ ਪਹਿਲਾਂ ਤੇ ਦੋ ਹਜ਼ਾਰ ਉੱਨੀ ਵਿੱਚ। ਦੋ ਹਜ਼ਾਰ ਇੱਕੀ ਦੇ ਸਟੈਟਿਸਟਿਕਸ ਹੈਗੇ ਚਾਰ ਪੁਆਇੰਟ ਦੋ, ਅਪਰੋਕਸੀਮੇਟਲੀ ਇੱਕ ਪੁਆਇੰਟ ਅੱਠ ਟਾਈਮਸ, ਨੀਅਰਲੀ ਦੋ ਗੁਣਾ ਹੋ ਗਏ ਨੇ ਕੋਵਿਡ ਦੇ ਬਾਅਦ ਸੁਸਾਈਡਲ ਆਈਡੀਏਸ਼ਨ। ਯਾਨੀ ਕਿ ਸੌ ਵਿੱਚੋਂ ਪਹਿਲੇ ਦੋ ਪੁਆਇੰਟ ਸੱਤ ਬੰਦਾ ਸੁਸਾਈਡਲ ਆਈਡੀਏਸ਼ਨ ਐਕਸਪ੍ਰੈਸ ਕਰਦਾ ਸੀਗਾ, ਹੁਣ ਚਾਰ ਪੁਆਇੰਟ ਦੋ ਬੰਦਾ ਐਕਸਪ੍ਰੈਸ ਕਰ ਰਿਹਾ ਕਿ ਮੈਂ ਸੁਸਾਈਡ ਕਰ ਲਵਾਂ। ਸੁਸਾਈਡਲ ਆਈਡੀਏਸ਼ਨ ਦੇਖੋ, ਕੋਵਿਡ ਦੇ ਬਾਅਦ ਕੋਵਿਡ ਨੇ ਸਾਡੀ ਜ਼ਿੰਦਗੀ ਬਦਲ ਦਿੱਤੀ ਕਿ ਸਾਡਾ ਜਿਹੜਾ ਇੱਕ ਵਾਇਰਸ ਸੀਗਾ, ਉਹਨੇ ਸਾਰਾ ਕੰਟਰੋਲ ਲੈ ਲਿਆ। ਅੱਛਾ, ਉਹਦੇ ਬਾਅਦ ਰੀਪਰਕਸ਼ਨ ਬਹੁਤ ਜ਼ਿਆਦਾ, ਸੀਕੁਐਲ ਜਿਹੜਾ ਬਹੁਤ ਜ਼ਿਆਦਾ ਹੋਏ ਨੇ ਲੋਕਾਂ ਨੂੰ, ਲੌਂਗ ਲੌਂਗ ਕੋਵਿਡ ਹੋਇਆ, ਉਹਦੇ ਸਿੰਪਟਮਸ ਹੋਏ, ਡਿਪਰੈਸ਼ਨ ਕਈਆਂ ਲੋਕਾਂ ਨੂੰ ਹੋਇਆ। ਉਹਦੇ ਬਾਅਦ ਜਿਹੜੇ ਫਾਈਨੈਂਸ਼ੀਅਲ ਰੀਪਰਕਸ਼ਨ ਹੋਏ ਨੇ, ਜਿਹੜੇ ਕਿ ਤੁਹਾਡੇ ਜੌਬਸ ਗਈਆਂ ਨੇ, ਅਨਐਮਪਲੋਇਮੈਂਟ ਵਧੀ ਹੈ ਜਾਂ ਮਹਿੰਗਾਈ ਵਧੀ ਹੈ, ਲੋਕਾਂ ਦੇ ਜੀਣ ਦਾ ਜਿਹੜਾ ਹੈਗਾ ਉਹ ਸਟੈਂਡਰਡ ਜਿਹੜਾ ਉਹ ਘਟ ਗਿਆ ਹੈਗਾ, ਸਟੈਂਡਰਡ ਆਫ ਲਿਵਿੰਗ ਜਿਹੜਾ ਹੈਗਾ। ਤੇ ਲੋਕਾਂ ਦੇ ਕਿੰਨੇ ਦੇ ਲੋਕਾਂ ਦੇ ਵਿੱਚ ਘਰ-ਬਾਰ ਵੇਚੇ ਨੇ ਜਾਂ ਕਿਰਾਏ ਤੇ ਵੀ ਜਿਹਨਾਂ ਨੇ ਦੇ ਕਾਂਟ ਅਫੋਰਡ, ਕਈ ਲੋਕੇ ਤੇ ਵਿਚਾਰੇ ਸ਼ੈਲਟਰ ਹੋਮ ਵਿੱਚ ਰਹਿ ਰਹੇ ਨੇ ਜਾਂ ਪਰਿਵਾਰ ਟੁੱਟ ਗਏ ਨੇ, ਡੋਮੈਸਟਿਕ ਵਾਇਲੈਂਸ ਕਿੰਨੀਆਂ ਵਧੀਆਂ, ਡਿਵੋਰਸ ਕਿੰਨੇ ਵਧੇ ਸੀਗੇ, ਸਬਸਟੈਂਸ ਯੂਜ਼ ਕਿੰਨਾ ਵਧਿਆ। ਲੋਕਾਂ ਨੇ ਇੰਨੀ ਐਲਕੋਹਲ ਮੈਂ ਓਨਟੇਰੀਓ 'ਚ ਕਦੇ ਨਹੀਂ ਇੰਨੀ ਸੀ ਦੇਖੀ ਜਾਂ ਮੈਂ ਇੰਨਾ ਸਸਤਾ ਕੈਨਾਬਿਸ ਜਾਂ ਕੋਕੇਨ ਕਦੇ ਨਹੀਂ ਦੇਖ ਦੇਖਿਆ। ਕੋਵਿਡ ਵਿੱਚ ਇੰਨਾ ਜ਼ਿਆਦਾ ਸਸਤਾ ਕੋਕੇਨ ਤੇ ਲੇਸਡ ਫੈਂਟਨਲ ਹੋਇਆ ਹੈ, ਓਪੀਓਇਡ ਐਪੀਡੈਮਿਕ ਹੋਇਆ ਇੱਥੇ, ਤੇ ਕੋਵਿਡ ਦੇ ਬਾਅਦ ਤੇ ਬਹੁਤ ਜ਼ਿਆਦਾ ਵਧ ਗਿਆ।
ਜਿਹੜੇ ਲੋਕ ਅੱਜ ਕਿਸੇ ਡਿਫਿਕਲਟ ਸਿਚੁਏਸ਼ਨ ਵਿੱਚੋਂ ਨਿਕਲ ਰਹੇ ਹੈ ਤੇ ਉਹਨਾਂ ਦੇ ਮਾਈਂਡ 'ਚ ਕੁਝ ਇਸ ਤਰ੍ਹਾਂ ਦੇ ਖਿਆਲ ਆ ਰਹੇ ਨੇ, ਉਹ ਨੌਂ ਇੱਕ ਨੌਂ ਅੱਠ ਅੱਠ ਤੋਂ ਕੀ ਐਕਸਪੈਕਟ ਕਰ ਸਕਦੇ ਨੇ?
ਨੌਂ ਅੱਠ ਅੱਠ ਬੜੀ ਕੌਨਫੀਡੈਂਸ਼ੀਅਲ ਲਾਈਨ ਹੈ। ਨੌਂ ਅੱਠ ਅੱਠ ਫ੍ਰੀ ਹੈ ਸਭ ਤੋਂ ਪਹਿਲਾਂ, ਤੇ ਕਿਸੇ ਨੂੰ ਵੀ ਤੁਹਾਨੂੰ ਆਪਣੇ ਡਿਟੇਲਸ ਦੇਣ ਦੀ ਲੋੜ ਵੀ ਨਹੀਂ ਹੈਗੀ। ਯਾਨੀ ਮੈਨੂੰ ਨਹੀਂ ਕਹਿਣਾ ਪੈਣਾ ਆਪਣਾ ਨਾਂ ਕੀ ਹੈਗੀ, ਉਮਰ ਕੀ ਹੈਗੀ, ਜਾਂ ਮੈਂ ਸ਼ਾਦੀਸ਼ੁਦਾ ਹੈਗਾ ਨਹੀਂ ਹੈਗਾ, ਜਾਂ ਮੈਂ ਕੰਮ ਕਰਦਾ ਹੈਗਾ ਨਹੀਂ ਹੈਗਾ, ਮੈਂ ਕਿੱਥੇ ਰਹਿਣਾ, ਕਿੱਥੇ ਰਹਿੰਦੀ ਹਾਂ। I don't even have to disclose any personal information. ਮੈਂ ਉਸ ਮੋਮੈਂਟ 'ਚ ਹੈਲਪ ਮੰਗ ਸਕਦਾ, ਮੈਨੂੰ ਕੋਈ ਐਨੇ ਵੇਟ ਕਰਨ ਦੀ ਲੋੜ ਵੀ ਨਹੀਂ ਹੈਗੀ because ਇਹ ਚੌਵੀ ਸੱਤ ਉਪਲਬਧ ਹੈ, ਤਿੰਨ ਸੌ ਪੈਂਹਠ ਡੇਜ਼ ਉਪਲਬਧ ਹੈ।
ਕੈਨੇਡਾ 'ਚ ਪਹਿਲੇ ਇਹ ਲਾਈਨ ਨਹੀਂ ਸੀਗੀ, ਇਹ ਹੁਣ ਨਵੀਂ ਆਈ ਹੈ। ਇਹ ਲੋਕੀ ਬਹੁਤ ਫਾਇਦਾ ਚੁੱਕ ਰਹੇ ਨੇ। ਤੇ ਜਿਸੇ ਨੂੰ ਕਿਸੇ ਹੈ ਸੁਸਾਈਡਲ ਆਈਡੀਏਸ਼ਨ ਜਾਂ ਡਿਪਰੈਸ਼ਨ ਸੀਰੀਅਸ ਹੈਗੀ, ਜਾਂ ਮੈਨੂੰ ਕਈ ਵਾਰੀ ਖਿਆਲ ਵੀ ਲੱਗਦਾ ਹੈ। ਦੇਖੋ, ਇੱਕ ਹੁੰਦੀ ਹੈ ਐਕਟਿਵ ਸੁਸਾਈਡਲ ਆਈਡੀਏਸ਼ਨ, ਜਿਹਨੂੰ ਆਪਾਂ ਕਹਿੰਦੇ ਹਾਂ ਕਿ ਮੈਂ ਐਕਟਿਵਲੀ ਮੈਂ ਆਪਣੇ ਆਪ ਨੂੰ ਖਤਮ ਕਰ ਲੈਣਾ ਚਾਹੁੰਦਾ, ਮੈਨੂੰ ਲੱਗਦਾ ਹੈ ਮੈਨੂੰ ਜੀਣ ਦੀ ਕੋਈ ਵਜ੍ਹਾ ਨਹੀਂ ਹੈਗੀ। ਇੱਕ ਹੁੰਦਾ passive suicidal ideation. Passive suicidal ideation ਹੁੰਦਾ ਕਿ ਮੈਨੂੰ ਲੱਗਦਾ ਕਿ ਮੇਰੇ ਮੇਰਾ ਇਸ ਤਰ੍ਹਾਂ ਮਨ ਕਰਦਾ ਕਿ ਮੈਂ ਸਵੇਰੇ ਨਾ ਹੀ ਉੱਠਾਂ, ਮੇਰੇ ਉੱਠਣ ਨਾਲ ਕੋਈ ਫਰਕ ਨਹੀਂ ਪਏਗਾ, ਜਾਂ ਮੈਂ ਪਰਮਾਤਮਾ ਕਰੇ ਮੈਂ ਰਾਤੀ ਖਤਮ ਹੋ ਜਾਵਾਂ, ਜਾਂ ਮੈਨੂੰ ਲੱਗਦਾ ਮੈਂ ਜੀਣ ਦੀ ਕੋਈ ਇੱਛਾ ਨਹੀਂ ਹੈਗੀ, ਬਟ ਮੈਂ ਸੇਫ ਹੈਗਾ। ਮੈਂ ਐ ਨਹੀਂ ਕਹਿ ਰਿਹਾ ਕਿ ਮੈਨੂੰ ਹਸਪਤਾਲ ਦੇ ਅੰਦਰ ਹੋਣਾ ਚਾਹੀਦਾ ਹੈ, ਲੇਕਿਨ ਮੈਂ ਹੋ ਸਕਦਾ ਡਿਪਰੈਸ਼ਨ ਦੀ ਨਿਸ਼ਾਨੀ ਹੋਵੇ। ਇੱਕ ਪੈਸਿਵ ਆਈਡੀਏਸ਼ਨ ਹੈ, ਇੱਕ ਇੱਕ ਐਕਟਿਵ ਆਈਡੀਏਸ਼ਨ ਹੈ। ਤੇ ਮੈਂ ਇਹ ਕਹਿ ਰਿਹਾ ਕਿ ਨੌਂ ਅੱਠ ਅੱਠ ਜਿਹੜੀ ਹੈਲਪਲਾਈਨ ਹੈਗੀ, ਇਹ ਪੈਸਿਵ ਸੁਸਾਈਡਲ ਆਈਡੀਏਸ਼ਨ ਵਾਸਤੇ ਵੀ ਬਹੁਤ ਇੰਪੋਰਟੈਂਟ ਹੈਗੀ, because ਉਹ ਤੁਹਾਨੂੰ ਚੰਗੀ ਤਰ੍ਹਾਂ ਗਾਈਡ ਕਰਨਗੇ ਕਿ ਤੁਹਾਨੂੰ ਕਿੱਦਾਂ ਹੈਲਪ ਲੈਣੀ ਹੈ। ਹੋ ਸਕਦਾ ਤੁਹਾਨੂੰ ਡਿਪਰੈਸ਼ਨ ਹੋਏ, ਤੁਹਾਡੀ ਕਾਉਂਸਲਿੰਗ ਉਸ ਮੋਮੈਂਟ ਤੇ ਕਰਨ ਦੀ ਬਹੁਤ ਜ਼ਰੂਰੀ ਹੈ। ਮੋਸਟ ਲਾਈਕਲੀ ਜਿਹੜਾ ਹੈ ਵਿਚਾਰ ਜਿਹੜਾ ਕਰਦੇ ਨੇ, ਉਹ ਤੁਹਾਨੂੰ ਥੈਰੇਪੀ ਦਿੰਦੇ ਨੇ ਉਸ ਟਾਈਮ ਤੇ ਕਿ ਬਈ ਠੀਕ ਹੈ, take a moment as it comes. ਜਿੱਦਾਂ ਅੱਜ ਦੀ ਗੱਲ ਕਰੀਏ, ਪਹਿਲੇ ਸੇਫ ਹੋਈਏ, ਉਹਦੇ ਬਾਅਦ ਫਿਰ ਉਹਦੇ ਬਾਅਦ ਤੁਹਾਨੂੰ ਹੈਲਪ ਕਰਨਗੇ ਕਿ ਤੁਹਾਨੂੰ ਕਿਸ ਕਿੱਦਾਂ ਡਾਕਟਰ ਨੂੰ ਮਿਲਣਾ ਹੈ ਜਾਂ ਕਿੱਦਾਂ ਨਰਸ ਪ੍ਰੈਕਟੀਸ਼ਨਰ ਨੂੰ ਮਿਲਣਾ ਹੈ, ਕਿੱਦਾਂ ਸਾਈਕੈਟ੍ਰਿਸਟ ਨੂੰ ਮਿਲਣਾ ਹੈ, ਕਿੱਦਾਂ ਐਮਰਜੈਂਸੀ ਡਿਪਾਰਟਮੈਂਟ ਜਾਣਾ ਹੈ, ਉਹਦੇ ਸਭ ਵਿੱਚ ਹੈਲਪ ਕਰਦੇ ਨੇ। They arrange everything.